ਕੇਂਦਰ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ।
ਚੰਡੀਗੜ੍ਹ ਬਿਜਲੀ ਵਿਭਾਗ ਨੂੰ ਕਲਕੱਤੇ ਦੀ ਪ੍ਰਾਈਵੇਟ ਕੰਪਨੀ ਦੇ ਹੱਥਾਂ ਵਿੱਚ ਦੇਣ ਦੇ ਵਿਰੋਧ ਵਿੱਚ ਅੱਜ ਪੀਐਸਈਬੀ ਇੰਪਲਾਈਜ਼ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੱਦੇ ਤੇ ਪੰਜਾਬ ਭਰ ਦੇ ਬਿਜਲੀ ਮੁਲਾਜ਼ਮਾਂ ਨੇ ਡਿਵੀਜ਼ਨ ਅਤੇ ਸਬ ਡਿਵੀਜ਼ਨਾਂ ਪੱਧਰ ਤੇ ਗੇਟ ਰੈਲੀਆਂ ਕਰਕੇ ਕੇਂਦਰ ਦੀ ਭਾਜਪਾ ਸਰਕਾਰ ਦਾ ਪਿੱਟ ਸਿਆਪਾ ਕੀਤਾ। ਲੁਧਿਆਣਾ ਵਿਖੇ ਸੁੰਦਰ ਨਗਰ ਡਿਵੀਜ਼ਨ ਵਿੱਚ ਵੀ ਟੀਐਸਯੂ ਦੇ ਜਥੇਬੰਦਕ ਸਕੱਤਰ ਐਡੀਸ਼ਨਲ ਐਸਡੀਓ ਰਘਵੀਰ ਸਿੰਘ ਰਾਮਗੜ੍ਹ ਅਤੇ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਦੇ ਡਿਵੀਜ਼ਨ ਪ੍ਰਧਾਨ ਅਤੇ ਮੀਡੀਆ ਪ੍ਰਭਾਰੀ ਗੁਰਪ੍ਰੀਤ ਸਿੰਘ ਮਹਿਦੂਦਾ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਦੀ ਭਾਜਪਾ ਸਰਕਾਰ 'ਚ ਤਾਨਾਸ਼ਾਹਾਂ ਵਾਲੀ ਰੂਹ ਤਾਂ ਪਹਿਲਾਂ ਹੀ ਪ੍ਰਵੇਸ਼ ਕੀਤੀ ਹੋਈ ਹੈ, ਪਰ ਮੁਲਾਜ਼ਮਾਂ ਦੇ ਮਾਮਲਿਆਂ ਵਿੱਚ ਸੰਵਿਧਾਨ ਦੀ ਰੂਹ ਨੂੰ ਇੰਨਾ ਤਾਰ-ਤਾਰ ਕਰੇਗੀ, ਇਹ ਕਿਸੇ ਨੇ ਨਹੀਂ ਸੋਚਿਆ ਸੀ। ਉਹਨਾਂ ਕਿਹਾ ਕਿ ਚੰਡੀਗੜ੍ਹ ਬਿਜਲੀ ਵਿਭਾਗ ਨੂੰ ਕਲਕੱਤੇ ਦੀ ਪ੍ਰਾਈਵੇਟ ਕੰਪਨੀ ਨੂੰ ਠੇਕੇ ਤੇ ਦੇਣ ਲਈ ਇਸ ਨੇ ਕਾਨੂੰਨ ਦੀਆਂ ਧੱਜੀਆਂ ਉਡਾਉਂਦਿਆਂ ਪੰਜ ਸੌ ਪੰਜਾਹ ਪੱਕੇ ਮੁਲਾਜ਼ਮਾਂ ਦੇ ਭਵਿੱਖ ਨਾਲ ਤਾਂ ਖਿਲਵਾੜ ਕੀਤਾ ਹੀ ਹੈ, ਚੰਡੀਗੜ੍ਹ ਦੇ ਲੋਕਾਂ ਦੀ ਲੁੱਟ ਕਰਨ ਲਈ ਉਹਨਾਂ ਨੂੰ ਪ੍ਰਾਈਵੇਟ ਕੰਪਨੀ ਦੇ ਅੱਗੇ ਪਰੋਸ ਦਿੱਤਾ ਹੈ। ਸਰਦਾਰ ਮਹਿਦੂਦਾ ਤੇ ਰਾਮਗੜ੍ਹ ਨੇ ਪੰਜਾਬ ਦੇ ਬਿਜਲੀ ਮੁਲਾਜ਼ਮਾਂ ਨੂੰ ਇਕਜੁੱਟ ਹੋ ਕੇ ਸੰਘਰਸ਼ ਦਾ ਸੱਦਾ ਦਿੰਦਿਆਂ ਕਿਹਾ ਕਿ ਸਾਨੂੰ ਚੰਡੀਗੜ੍ਹ ਅਤੇ ਯੂਪੀ ਦੇ ਬਿਜਲੀ ਮੁਲਾਜ਼ਮਾਂ ਦੇ ਹੱਕ ਵਿੱਚ ਤਾਂ ਖੜਨਾ ਹੀ ਚਾਹੀਦਾ ਹੈ ਅਤੇ ਨਾਲ-ਨਾਲ ਆਪਣੇ ਲਈ ਵੀ ਹੁਣ ਤੋਂ ਚੁਕੰਨੇ ਹੋਣਾ ਪੈਣਾ। ਜੇਕਰ ਬਿਜਲੀ ਵਿਭਾਗ ਨੂੰ ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਜਾ ਸਕਦਾ ਤਾਂ ਪੰਜਾਬ ਵਿੱਚ ਤਾਂ ਫੇਰ ਬਿਜਲੀ ਨਿਗਮ ਹੈ, ਜਿਸ ਨੂੰ ਸੌਖਿਆਂ ਪ੍ਰਾਈਵੇਟ ਕੀਤਾ ਜਾ ਸਕਦਾ ਹੈ।
ਅੱਜ ਜੁਆਇੰਟ ਫੋਰਮ ਦੇ ਕਨਵੀਨਰ ਰਤਨ ਸਿੰਘ ਮਜਾਰੀ, ਬਿਜਲੀ ਏਕਤਾ ਮੰਚ ਦੇ ਕਨਵੀਨਰ ਗੁਰਪ੍ਰੀਤ ਸਿੰਘ ਗੱਡੀਵਿੰਡ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਪ੍ਰਧਾਨ ਰਣਜੀਤ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਨੌਂ ਦਸੰਬਰ ਨੂੰ ਪੰਜਾਬ ਭਰ ਦੀਆਂ ਡਿਵੀਜ਼ਨਾਂ ਤੇ ਸਬ ਡਿਵੀਜ਼ਨਾਂ ਦੇ ਵਿਖੇ ਗੇਟ ਰੈਲੀਆਂ ਕੀਤੀਆਂ ਨੇ, ਜਿਹੜੀਆਂ ਕਿ ਪੰਜਾਬ ਪੰਜਾਬ ਜਿਹੜੇ ਜੋ ਚੰਡੀਗੜ੍ਹ ਬਿਜਲੀ ਡਿਪਾਰਟਮੈਂਟ ਆ, ਉਸ ਨੂੰ ਇੱਕ ਕਲਕੱਤੇ ਦੀ ਐਮੀਨੈਂਟ ਪਾਵਰ ਕੰਪਨੀ ਨੂੰ ਅੱਠ ਲੱਖ ਅੱਠ ਕਰੋੜ ਇਕਹੱਤਰ ਲੱਖ ਦੇ ਵਿੱਚ ਦੋ ਸਾਲ ਲਈ ਜਿਹੜਾ ਵੇਚ ਦਿੱਤਾ ਗਿਆ, ਕਿਉਂਕਿ ਇਹ ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਹਾਂ ਦਾ ਨਾਅਰਾ ਵੀ ਆ ਤੇ ਪੰਜ ਸੌ ਜਿਹੜੇ ਪੰਜਾਹ ਮੁਲਾਜ਼ਮ ਨੇ ਉੱਥੇ ਦੇ, ਉਹਨਾਂ ਦੀਆਂ ਨੌਕਰੀਆਂ ਤੇ ਉਹਨਾਂ ਦਾ ਭਵਿੱਖ ਬਚਾਉਣ ਲਈ ਸਾਡੇ ਵੱਲੋਂ ਇਹਨਾਂ ਦੀ ਇੱਕ ਸਹਿਯੋਗੀ, ਜਿਵੇਂ ਕਹਿੰਦੇ ਅੰਦੋਲਨ ਦੇ ਰੂਪ ਦੇ ਵਿੱਚ ਇੱਕ ਪ੍ਰਤੀਕਿਰਿਆ ਵੀ ਆ। ਤੇ ਉਹਦੇ ਨਾਲ ਨਾਲ ਪੰਜਾਬ ਦੇ ਖਪਤਕਾਰਾਂ ਤੇ ਬਿਜਲੀ ਮੁਲਾਜ਼ਮਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਇੱਕ ਕਿਲੋਵਾਟ ਤੇ ਤੇਰਾਂ ਸੌ ਇਕਿਆਸੀ ਰੁਪਏ ਜਿਹੜੀ ਇਸ ਵਕਤ ਸਿਕਿਉਰਿਟੀ ਲੱਗਦੀ ਆ ਤੇ ਜਿਹੜੀ ਕਿ ਵੱਧ ਕੇ ਤੇਰਾਂ ਹਜ਼ਾਰ ਅੱਠ ਸੌ ਚੁਰੰਜਾ ਰੁਪਏ ਬਣ ਜਾਣੀ ਹੈ। ਇਸੇ ਪ੍ਰਕਾਰ ਜਿਹੜਾ ਹੁਣ ਦੋ ਰੁਪਏ ਤੋਂ ਚਾਰ ਰੁਪਏ ਬਾਹਠ ਪੈਸੇ ਤੱਕ ਯੂਨਿਟ ਦਾ ਰੇਟ ਆ, ਉਹ ਵੱਧ ਕੇ ਪੰਜ ਸੌ ਪੰਦਰਾਂ ਰੁਪਏ, ਪੰਜ ਰੁਪਏ ਪੰਦਰਾਂ ਪੈਸੇ ਸ਼ੁਰੂ ਹੋ ਕੇ ਨੌ ਰੁਪਏ ਇੱਕੀ ਪੈਸੇ ਤੱਕ ਚੱਲ ਜਾਣਾ। ਤੇ ਇਸ ਤੋਂ ਇਲਾਵਾ ਉੱਥੇ ਇੱਕ ਲੱਖ ਦਸ ਹਜ਼ਾਰ ਦੇ ਮੁਲਾਜ਼ਮਾਂ ਦੇ ਪਿੱਛੇ ਪਹਿਲਾਂ ਬਾਈ ਸੌ ਸੀ ਤੇ ਅੱਜ ਪੰਜ ਸੌ ਪੰਜਾਹ ਰਹਿ ਗਿਆ ਤੇ ਜਿਹੜਾ ਕਨੈਕਸ਼ਨ ਹੈ ਢਾਈ ਲੱਖ ਹੋ ਗਿਆ। ਇਹ ਜਿਹੜੇ ਅੰਕੜੇ ਮੈਂ ਇਸ ਕਰਕੇ ਦੱਸ ਰਿਹਾ ਵੀ ਇੱਕ ਡਿਪਾਰਟਮੈਂਟ ਨੂੰ ਤੋੜ ਕੇ ਸਿੱਧਾ ਨਿੱਜੀ ਹੱਥਾਂ ਦੇ ਵਿੱਚ ਦੇ ਦਿੱਤਾ ਗਿਆ ਤੇ ਪੰਜਾਬ ਤਾਂ ਫੇਰ ਕਾਰਪੋਰੇਸ਼ਨ ਆ ਤੇ ਪੰਜਾਬ ਦੇ ਮੁਲਾਜ਼ਮ ਹੁਣ ਘਰਾਂ ਦੇ ਵਿੱਚੋਂ ਟਿਕ ਕੇ ਨਾ ਬੈਠਣ, ਆਪਣੇ ਦਫ਼ਤਰਾਂ ਦੇ ਵਿੱਚ ਆਪਣੀ ਐਸ਼ ਪ੍ਰਸਤੀ ਵੱਲ ਹੀ ਨਾ ਜਾਣ, ਉਹ ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਕੇ ਇਸ ਦਾ ਵਿਰੋਧ ਕਰਨ। ਕਿਉਂਕਿ ਜੇ ਚੰਡੀਗੜ੍ਹ ਦਾ ਜਿਹੜਾ ਕਿ ਪੰਜ ਵਾਰਡ ਦਾ ਅਵਾਰਡ ਜੇਤੂ ਆ ਸਭ ਤੋਂ ਵਧੀਆ ਯੂਟੀ ਦੇ ਵਿੱਚ, ਤੇ ਜੇਕਰ ਉਸ ਨੂੰ ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਜਾ ਸਕਦਾ ਤਾਂ ਪੰਜਾਬ ਦਾ ਤਾਂ ਮੈਨੂੰ ਤਾਂ ਕੋਈ ਅਵਾਰਡ ਦੇ ਨੇੜੇ ਤੇੜੇ ਵੀ ਨਹੀਂ ਆਉਂਦੇ ਹੋਣਗੇ ਇਹ। ਤੇ ਇਸ ਕਰਕੇ ਬੇਨਤੀ ਆ ਕਿ ਅੱਜ ਚੰਡੀਗੜ੍ਹ ਦੀ ਵਾਰੀ ਆ ਤੇ ਨਾਲ ਨਾਲ ਵਾਰਾਣਸੀ ਤੇ ਆਗਰੇ ਦੀ ਵੀ ਇਹਨਾਂ ਨੇ ਤਿਆਰੀ ਕਰ ਦਿੱਤੀ ਆ। ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਵਿੱਚ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਢੰਗ ਤਰੀਕੇ ਦੇ ਨਾਲ ਇਸ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਸਕਦੀ ਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਪੂਰਾ ਜਿਹੜਾ ਪ੍ਰਭਾਵ ਆ ਉਹ ਪੰਜਾਬ ਸਰਕਾਰ ਦੇ ਅੰਡਰ, ਗੌਰਮੈਂਟ ਦੇ ਅੰਡਰ ਆਉਂਦੇ ਸੀ। ਪਰ ਵੀਹ ਸੌ ਬਾਈ ਦੇ ਵਿੱਚ ਅਮਿਤ ਸ਼ਾਹ ਇੱਥੇ ਆਇਆ, ਕੇਂਦਰੀ ਗ੍ਰਹਿ ਮੰਤਰੀ, ਔਰ ਉਹਨੇ ਸਾਰੀਆਂ ਕੇਂਦਰੀ ਸੇਵਾਵਾਂ ਜਿਹੜੀਆਂ ਲਾਗੂ ਕਰ ਦਿੱਤੀਆਂ, ਜਿਹਦੇ ਕਰਕੇ ਉੱਥੋਂ ਦੇ ਜਿੱਥੇ ਜਿਹੜੇ ਮੁਲਾਜ਼ਮ ਸੀ ਉਹਨਾਂ ਦਾ ਜਿੱਥੇ ਪੇ ਗ੍ਰੇਡ ਡਾਊਨ ਹੋਇਆ ਤੇ ਨਾਲੇ ਉਹਨਾਂ ਦੀਆਂ ਤਨਖਾਹਾਂ ਵੀ ਘਟੀਆਂ। ਇਹ ਧੱਕੇਸ਼ਾਹੀ ਜਿਹੜੀ ਕੇਂਦਰ ਦੀ ਸਰਕਾਰ ਕਰੀ ਜਾ ਰਹੀ ਆ ਤੇ ਇੱਥੇ ਵੀ ਕਰ ਸਕਦੀ ਆ। ਇਸ ਕਰਕੇ ਪੰਜਾਬ ਦੇ ਮੁਲਾਜ਼ਮ ਹੋਣ ਚਾਹੇ ਖਪਤਕਾਰ ਹੋਣ, ਉਹ ਇਸ ਪ੍ਰਾਈਵੇਟੇਸ਼ਨ ਦੇ ਖਿਲਾਫ ਆਵਾਜ਼ ਬੁਲੰਦ ਕਰਨ ਤਾਂ ਕਿ ਭਵਿੱਖ ਬਚ ਜਾਵੇ।
ਅੱਜ ਜੁਆਇੰਟ ਫੋਰਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੇਈ ਇੰਜੀਨੀਅਰ ਦੇ ਸੱਦੇ ਦੇ ਉੱਤੇ ਜੋ ਚੰਡੀਗੜ੍ਹ ਦਾ ਬਿਜਲੀ ਬੋਰਡ ਸਰਕਾਰ ਨਿੱਜੀਕਰਨ ਹੱਥਾਂ ਵਿੱਚ ਨਿੱਜੀ ਹੱਥਾਂ ਵਿੱਚ ਦੇਣ ਵਾਸਤੇ ਜਾ ਰਹੀ ਆ, ਉਹਨਾਂ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਅੱਜ ਅਸੀਂ ਸੁੰਦਰਨਗਰ ਮੰਡਲ ਵਿਖੇ ਰੋਸ ਰੈਲੀ ਕੀਤੀ ਆ ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੱਤੀ ਆ ਕਿ ਜੇਕਰ ਚੰਡੀਗੜ੍ਹ ਨੂੰ ਨਿੱਜੀ ਹੱਥਾਂ ਦੇ ਵਿੱਚ ਦਿੱਤਾ ਗਿਆ ਤਾਂ ਇਹ ਤਿੱਖੇ ਸੰਘਰਸ਼ ਕੀਤੇ ਜਾਣਗੇ, ਕਿਉਂਕਿ ਚੰਡੀਗੜ੍ਹ ਦਾ ਜਿਹੜਾ ਅਦਾਰਾ ਹੈ, ਬਿਜਲੀ ਬੋਰਡ ਦਾ ਅਦਾਰਾ ਹੈ, ਉਹ ਸਰਕਾਰ ਨੂੰ ਪ੍ਰੋਫਿਟ ਕਮਾ ਕੇ ਦੇ ਰਿਹਾ, ਨਾ ਕਿ ਘਾਟੇ ਦੇ ਵਿੱਚ ਜਾ ਰਿਹਾ। ਔਰ ਜੇਕਰ ਪ੍ਰੋਫਿਟ ਵਾਲੇ ਅਦਾਰੇ ਸਰਕਾਰ ਵੇਚ ਵੇਚੂਗੀ ਤਾਂ ਇਹਦਾ ਮੁਲਾਜ਼ਮ ਜਿਹੜੇ ਹੈਗੇ ਆ, ਪੂਰੇ ਪੰਜਾਬ ਦੇ ਬਿਜਲੀ ਬੋਰਡ ਦੇ ਪਾਵਰਕਾਮ ਦੇ ਮੁਲਾਜ਼ਮ ਤਿੱਖੇ ਸੰਘਰਸ਼ ਉਲੀਕਣਗੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਦੀ ਹੋਏਗੀ। ਇਹਦੇ ਨਾਲ ਨਾਲ ਹੀ ਅਸੀਂ ਜਿਹੜਾ ਵਾਰਾਣਸੀ ਦਾ ਬਿਜਲੀ ਬੋਰਡ ਆ ਔਰ ਆਗਰੇ ਦਾ ਬਿਜਲੀ ਬੋਰਡ ਆ, ਉਹਨੂੰ ਵੀ ਨਿੱਜੀਕਰਨ ਹੱਥਾਂ ਦੇ ਵਿੱਚ ਸਰਕਾਰਾਂ ਦੇਣ ਵਾਸਤੇ ਜਾ ਰਹੀਆਂ, ਉਹਨਾਂ ਦੀ ਵੀ ਅਸੀਂ ਕੜੀ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ ਔਰ ਉਹਨਾਂ ਦੇ ਹੱਕ ਦੇ ਵਿੱਚ ਵੀ ਅਸੀਂ ਬਹੁਤ ਹੀ ਜਲਦੀ ਜਿਹੜੇ ਐਕਸ਼ਨ ਜੁਆਇੰਟ ਫੋਰਮ ਏਕਤਾ ਮੰਚ ਅਤੇ ਜੇਈ ਐਸੋਸੀਏਸ਼ਨ ਦੀ ਇੱਕ ਸਾਂਝੀ ਮੀਟਿੰਗ ਕਰਕੇ ਬਹੁਤ ਹੀ ਜਲਦੀ ਤਿੱਖੇ ਸੰਘਰਸ਼ ਕੀਤੇ ਜਾਣਗੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਮੈਨੇਜਮੈਂਟ ਹੋਵੇਗੀ।
ਜੀ।
ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੱਦੇ ਤੇ ਸੁੰਦਰ ਨਗਰ ਵਿਖੇ ਗੇਟ ਰੈਲੀ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਜੋ ਬਿਜਲੀ ਬੋਰਡ ਦਾ ਨਿੱਜੀਕਰਨ ਹੋਣ ਜਾ ਰਿਹਾ ਹੈ, ਉਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹ ਕੜੀ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਇਹ ਨਿੱਜੀਕਰਨ ਨਹੀਂ ਰੋਕਿਆ ਜਾਂਦਾ ਤਾਂ ਸਮੂਹ ਪੰਜਾਬ ਦੇ ਮੁਲਾਜ਼ਮ ਤੇ ਪੂਰੇ ਸੈਂਟਰ ਦੇ ਮੁਲਾਜ਼ਮ ਇਸ ਇਸ ਖਿਲਾਫ ਤਿੱਖਾ ਸੰਘਰਸ਼ ਉਲੀਕਣਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਸਰਕਾਰਾਂ ਦੀ ਹੋਏਗੀ। ਤੇ ਆਮ ਪਬਲਿਕ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਵੀ ਸਾਡਾ ਇਸ ਕੰਮ ਦੇ ਵਿੱਚ ਸਾਥ ਦੇਣ। ਅਸੀਂ ਜੋ ਵੀ ਕਰ ਰਹੇ ਹਾਂ, ਉਹਨਾਂ ਦੇ ਭਲੇ ਲਈ ਕਰ ਰਹੇ ਹਾਂ, ਤਾਂ ਕਿ ਜੇ ਨਿੱਜੀਕਰਨ ਦਾ ਜਿਹੜਾ ਇਹ ਹਮਲਾ ਸਾਡੇ ਤੇ ਹੋਇਆ ਹੈ, ਸੈਂਟਰ ਸਰਕਾਰ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ, ਆਪਣੇ ਮੁਲਾਜ਼ਮ ਮਾਰੂ ਨੀਤੀਆਂ ਉਹਨਾਂ ਦੀਆਂ ਜਿਹੜੀਆਂ ਇਹ ਚੱਲ ਰਹੀਆਂ ਨੇ, ਆਪਾਂ ਉਹਨਾਂ ਦੇ ਖਿਲਾਫ ਹਾਂ ਜੀ। ਅਸੀਂ ਅੱਗੇ ਵੀ ਤਿੱਖਾ ਸੰਘਰਸ਼ ਉਲੀਕਾਂਗੇ ਜੀ।